amritsar ਦੇ ਪਿੰਡ ਕਲੇਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਦੋ ਧਿਰਾਂ ਦੇ ਵਿੱਚ ਜੰਮ ਕੇ ਲੜਾਈ ਹੋਈ। ਲੜਾਈ ਇਸ ਕਦਰ ਵੱਧ ਗਈ ਕਿ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਗੁਰਸਿੱਖ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਗੁਆਂਢੀਆਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਅਤੇ ਉਹਨਾਂ ਦੇ ਘਰ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ। ਉਹਨਾਂ ਕਿਹਾ ਕਿ ਮਾਮਲਾ ਪੁਰਾਣੀ ਰੰਜਿਸ਼ ਦਾ, ਜਿਹਦੇ ਚੱਲਦੇ ਇਹ ਸਾਰੀ ਲੜਾਈ ਝਗੜਾ ਹੋਇਆ ਹੈ ਅਤੇ ਇਸ ਦੌਰਾਨ ਜਿਹੜਾ ਉਹਨਾਂ ਦੇ ਵੱਲੋਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ, ਜਿਸ ਦੌਰਾਨ ਉਹਨਾਂ ਦੇ ਬੱਚੇ ਜ਼ਖਮੀ ਹੋਏ ਨੇ।
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕਲੇਰ। ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਦੋਂ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇ ਦਿੱਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇ ਦਿੱਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਹ ਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੇ ਘਰ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਉਹਦਾ ਨਾਂ ਬਾਊ ਸਨ ਬਾਊ ਆ ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੀ। ਹੁਣ ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ 5-7।
ਕਿੰਨੇ ਬੰਦੇ, ਕਿਹੜੇ ਕਿਹੜੇ ਹਥਿਆਰ?
ਤੇ ਭਾਜੀ ਉਹਨਾਂ ਕੋਲ ਇੱਕ ਇੱਕ ਹਥਿਆਰ ਆ, ਤੇ ਬਾਊ ਕੋਲ ਪਿਸਤੌਲ ਜੇ ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ, ਤੇ ਆਹ ਮੇਰੇ ਵੀ ਮਾਰੀ ਆ। ਤੇ ਮੈਂ ਸਾਈਡ 'ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ, ਤੇ ਮੈਂ ਹੈਂਡੀਕੈਪ ਬੰਦਾ ਵਾਂ, ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, 2 ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੇ ਆਪ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਤੁਸੀਂ ਆਪਣੀ?
ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ। ਮੇਰੇ ਮੁੰਡੇ ਨੂੰ, ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਮੰਗ ਕਰਦਾ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਆ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਤੇ 452 ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਆ।
ਪੁਲਿਸ ਆਈ ਮੌਕੇ ਤੇ?
ਪੁਲਿਸ ਮੌਕੇ 'ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ। ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ, ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਤੇ ਉਹ ਵੇਖ ਲਓ ਭਾਵੇਂ ਪਿਆ।
ਸਾਰਾ ਪਰਿਵਾਰ ਅੰਮ੍ਰਿਤਧਾਰੀ?
ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਜਦੋਂ ਇਸ ਮਾਮਲੇ ਨੂੰ ਲੈ ਕੇ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ, ਆਖਰ ਉਹਨਾਂ ਨੇ ਲੱਗੇ ਹੋਏ ਇਲਜ਼ਾਮਾਂ ਬਾਰੇ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣ ਲਓ।
ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਜਸਬੀਰ ਕੌਰ।
ਕਿਹੜਾ ਪਿੰਡ ਹੈ?
ਰਾਮਤੀਰਥ ਕਲੇਰ।
ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇੰਨਾ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ। ਉਹ ਆਪਸ ਵਿੱਚ ਭਰਾ ਭਰਾ ਖੇਡਣ ਦਾ ਤੇ ਖੇਡਣ ਦੋ। ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ ਹੀ।
ਨਾ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਸਾਡੇ ਨਾਲ ਸਰ ਕੋਈ ਆਈ ਨਹੀਂ, ਕੋਈ ਨਹੀਂ ਆਇਆ ਬੰਦਾ ਸਰ, ਕੋਈ
ਇਹ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਤੀਜੇ ਦਾ ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਨਹੀਂ ਆਇਆ ਬੰਦਾ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ?
ਇਹ ਧਮਕੀ ਦਿੰਦੇ ਆ।
ਕੋਈ ਮੁੰਡਿਆਂ ਨੇ ਜਾ ਕੇ ਕੋਈ ਇੱਦਾਂ ਦਾ ਇੰਸੀਡੈਂਟ
ਹਾਂਜੀ।
ਬੇਅਦਬੀ ਕੀਤੀ ਗਈ?
ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ।
ਨਹੀਂ ਕੋਈ।
ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਹਾਂ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ? ਸਾਡੇ ਕੋਲ ਕੋਈ ਨਸ਼ਾ ਵੇਚਦੇ?
ਕੋਈ ਨਹੀਂ ਸਰ, ਸਰ ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ,
ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ
ਜਿਹੜੀ
ਕੋਈ ਗੱਲ ਨਹੀਂ।
ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਉਹਨਾਂ ਘਰ ਮਾਰਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਮੁੰਡੇ ਇੱਥੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਹੇ ਤਾਂ ਕੱਪੜਾ ਨਹੀਂ ਪਾਟਾ।
ਕੀ
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ, ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰਨਾ।
ਹਾਂ।
ਭੈਣ ਜੀ,
ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਨੇ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਮੁਕੱਦਮੇ ਦਰਜ ਨੇ?
ਜੱਸੂ ਮਾਲਾ ਤਾਂ ਅਸੀਂ ਕੋਈ ਸੱਦਿਆ ਹੀ ਨਹੀਂ।
ਉਹ ਦੱਸ ਰਹੇ ਨੇ ਵੀ ਸਾਡੇ ਕੋਲ ਤੁਹਾਡਾ ਕੋਈ ਰਿਲੇਟਿਵ ਆ
ਨਹੀਂ, ਕੋਈ ਨਹੀਂ ਹੈਗਾ
ਨਹੀਂ,
ਜਿਹੜਾ ਮਾਲਾ
ਜੀ,
ਕੋਈ ਨਹੀਂ ਮਾਲਾਂ ਤੋਂ
ਤੋਂ ਆਇਆ ਲੜਕਾ,
ਨਾ ਜੀ, ਕੋਈ ਨਹੀਂ ਲਿੰਕ ਨਹੀਂ ਹੈਗਾ
ਸਾਡਾ ਕੋਈ ਜੱਸੂ ਮੁੰਡਾ ਹੀ
ਉਹਨੇ ਪੰਜ
ਸਾਡਾ ਕੋਈ।
ਨਹੀਂ ਸਾਡਾ।
ਉੱਥੇ ਹੀ ਮੌਕੇ ਦੇ ਉੱਤੇ ਚੌਂਕੀ ਇੰਚਾਰਜ ਰਸ਼ਪਾਲ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਨਾਂ ਧਿਰਾਂ ਨਾਲ ਗੱਲਬਾਤ ਕੀਤੀ ਜਾਵੇਗੀ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉੱਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ ਆ ਕਿਸਾਨ ਸਿੰਘ ਨੇ ਕੀ ਦੱਸਿਆ ਵਾ ਝਗੜੇ ਦਾ ਕਾਰਨ ਕੀ ਆ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ? ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਉਹ ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ। ਅੱਜ ਝਗੜਾ ਹੋਇਆ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਉਹ ਕੀ ਦੱਸਿਆ ਉਹਨਾਂ ਦਾ ਵੀ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ।
ਅੱਛਾ, ਉਹ ਪਰਿਵਾਰ ਕਹਿੰਦੇ ਵੀ ਤੁਹਾਡੇ ਘਰੇ ਆ ਕੇ ਕੁੜੀਆਂ ਦੇ ਕੱਪੜੇ ਕੁੱਪੜੇ ਪਾੜ ਗਏ।
ਇਹ ਆ ਕਹਿੰਦੇ ਆ। ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਮੌਕਾ ਵੇਖ ਕੇ ਕੀ ਉਹ ਕਹੋਗੇ ਤੁਸੀਂ? ਠੀਕ ਹੈ ਜੀ।
ਅੱਛਾ।
ਖੈਰ, ਹੁਣ ਦੇਖਣਾ ਹੋਵੇਗਾ ਕਿਉਂਕਿ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਇੱਟਾਂ ਰੋੜਿਆਂ ਨਾਲ ਹਮਲਾ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।